ਘਰੋਂ ਜਾ ਕੇ। ਪੰਜ ਮੋਟਰਾਂ ਧਰਮਸ਼ਾਲਾ ਨੂੰ, ਪੰਜ। ਇੱਕ ਵਾਰੀ ਨਹੀਂ ਦਿੱਤਾ।
ਪਤਾ ਕੀ ਹੈ ਜੀ?
ਪਹਿਲਾਂ
ਹੁਣ ਦੇਖੋ, ਇਹਨਾਂ ਬਜ਼ੁਰਗਾਂ ਦਾ ਕਹਿੰਦੇ ਦਰਦ ਝਲਕਦਾ ਇਹਨਾਂ ਨੂੰ।
ਮੈਨੂੰ ਬਹੁਤ ਦੁੱਖ ਦੀ ਗੱਲ ਹੈ।
ਵੀ ਦੇਖੋ,
ਬਣ ਜਾਓ ਸਿਆਣੇ, ਬਣ ਜਾਓ ਸਿਆਣੇ।
ਸਿਆਣੇ ਬਣਨਾ ਚਾਹੀਦਾ, ਸਹੀ ਗੱਲ ਹੈ ਵੀ ਇਹਨਾਂ ਨੇ ਬਹੁਤ ਕੁਝ
ਕਿਸੇ ਸਰਕਾਰ ਨਹੀਂ ਦਿੱਤਾ, ਹੁਣ ਵੀ ਬੰਦ ਹੈ ਸ਼ਗਨ ਸਕੀਮ। ਮੈਂ ਆਪ ਲਿਆ, ਮੈਂ ਤੇ ਮਿੱਠੂ ਜਾ ਕੇ। ਮੈਂ ਉਦੋਂ 5000 ਰੁਪਇਆ, 105,000 ਰੁਪਇਆ ਮਿਲਦਾ ਸੀ। ਮੇਜਰ ਮੇਰੇ ਨਾਲ ਹੈ, ਅਸੀਂ ਲਏ। ਹੁਣ ਦੱਸੋ ਕਿਹੜਾ ਲਿਆ, ਦੱਸੋ, ਕਰੋ, ਕੱਢੋ ਬਾਂਹ ਖੜੀ ਕਰੋ, ਕਿਹੜਾ ਲਿਆ? ਕੁੜੀਆਂ ਤਾਂ ਹੁਣ ਵੀ ਵਿਆਹੀਆਂ ਜਾਂਦੀਆਂ।
ਸਹੀ ਗੱਲ।
ਕਾਂਗਰਸ ਲਿਆਈ ਤੁਹਾਨੂੰ? ਆਹ ਲਿਆਇਆ, ਝਾੜੂ ਵਾਲਾ ਲਿਆਇਆ ਕੋਈ? ਕਿਸੇ ਦੇ ਆਇਆ? ਦੱਸੋ ਇੱਕ ਬਾਂਹ ਕੱਢ ਕੇ।
ਬੇਬੇ, ਇਹ ਆਪਾਂ ਸੋਚ ਲਈ ਨਾ।
ਇਹੀ ਬਾਦਲ ਸਾਹਿਬ ਦੀ। ਹੁਣ ਇੱਕ ਮਿੰਟ ਹੋਰ ਗੱਲ ਸੁਣ ਲਓ, ਇੱਕ ਮਿੰਟ ਹੋਰ ਗੱਲ ਸੁਣ ਲਓ, ਗੱਲ ਸੁਣ ਲਓ ਮੇਰੀ ਇੱਕ ਮਿੰਟ ਹੋਰ। ਉਹਨੇ ਬਾਦਲ ਸਾਹਿਬ ਨੇ ਆ ਕੇ ਧਰਮਸ਼ਾਲਾ 'ਚ ਕਹਿੰਦਾ, ਤੁਹਾਡੇ ਕਾਰਡ ਬਣ ਜਾਣਗੇ ਓਏ ਬਜ਼ੁਰਗੋ, ਜਿਹੜੇ ਦੁੱਖ ਤਕਲੀਫ ਗਰੀਬ ਖੱਟਦੇ ਹੋ। ਆਹ ਲੱਗਿਆ ਮੇਰਾ 1.25 ਲੱਖ ਰੁਪਈਆ, ਮੈਂ ਕਿੱਥੋਂ ਪਾਉਂਦਾ?
ਕਿੱਥੋਂ ਗਰੀਬ ਬੰਦਾ ਇਹ ਪੈਸੇ ਲਾ ਲੈਂਦਾ, ਸਹੀ ਗੱਲ ਆ ਇਹ।
1.25 ਲੱਖ ਰੁਪਈਆ ਲੱਗਦਾ ਇੱਥੇ ਚੂਹੇ ਤੇ। ਆ ਖੜਾ ਮੈਂ ਤੁਹਾਡੇ ਵਿੱਚ, ਅੱਜ ਨੂੰ ਮਰ ਜਾਂਦਾ।
ਬਾਦਲ ਸਾਹਿਬ ਦੀ ਦੇਣ ਹੈ
ਇਹ ਸਾਰੀ। ਬਾਦਲ ਸਾਹਿਬ ਦੀ ਦੇਣ ਹੈ।
ਹਾਂ ਜੀ, ਠੀਕ ਹੈ।
ਕਦੇ ਨਹੀਂ ਕਿਸੇ ਨੇ ਕਿਹਾ।
ਸਹੀ ਗੱਲ ਹੈ।
ਬਣ ਜਾਓ ਬੰਦੇ ਸਿਆਣੇ, ਬਣ ਜਾਓ ਮੇਰੇ ਵੀਰ, ਚੰਗੇ ਰਹੋਗੇ। ਕਹਿੰਦੇ ਸੀ ਨਾ।
ਕਰਾ ਲਈਏ ਫੋਟੋ ਫਿਰ, ਆਪਾਂ ਗਾਂਹ ਵੀ ਜਾਣਾ।
ਕਹਿੰਦੇ ਸੀ ਆਹ ਨਸ਼ੇ ਬੰਦ ਜੀ।
ਹਾਂ, ਫੋਟੋ ਕਰਾ ਲਓ ਜੀ।
ਕੋਈ ਕਹਿਣਾ ਜਵਾਬ ਕੀ ਆਖਣਾ ਜੀ।